ਇੱਥੇ ਤਾਂ ਸ਼ਹਿਰ ਨਹੀਂ ਦਿੰਦਾ ਸੀ ਉਹ ਧੱਕੇ ਨਾਲ ਲੈਤੀ ਆ ਟਰੈਕਟਰ ਆ ਗਿਆ ਸੰਨ ਚ।
ਇੱਥੋਂ ਅੱਛਾ ਆਹ ਰੋਡ ਸੀ ਹਨਾ ਉਹ
ਤੂੰ ਅੱਗੇ ਨਿਗਾਹ ਰੱਖਾ ਵੀਡੀਓ ਚ ਨਾ।
ਹੌਲੀ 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 ਹੌਲੀ।
ਉਹ ਟਰੈਕਟਰ ਕੋਲ ਇੱਕਦਮ ਗੱਡੀ ਉਹਨੇ ਨਾਲ ਮੋੜੀ ਉਹਨੇ ਥੱਲੋਂ ਦੀ ਨਿਗਾਤੀ ਇੱਥੇ ਉਹਨੂੰ ਸ਼ੱਕ ਹੋਇਆ ਵੀ ਹੁਣ ਕਰੋਲਾ ਗੱਡੀ ਵੀ ਆ ਗਈ।
ਇਹ ਕੈਮਰਾ ਕਿੱਥੇ ਕੈਮਰਾ
ਉਹ ਰਹਿ ਗਿਆ ਪਿੱਛੇ ਉਹਦੇ।
ਅੱਛਾ ਅੱਛਾ ਆਹ ਰੋਡ
ਆ ਆ ਆ ਕੋਠੀ ਤੇ ਵੀ ਕੈਮਰਾ। ਉਹ ਉੱਥੇ ਪਿੱਛੇ ਰਹਿ ਗਏ ਨੇ ਦੋਵੇਂ ਕੈਮਰੇ ਬਾਹਰ ਕੰਧ ਤੇ ਤੁਹਾਨੂੰ ਦਿਖਾਈ।
ਹੂੰ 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 ਹੂੰ
ਆ ਜਾ ਕੇ ਆਇਆ ਪਾਇਆ ਨਾ
ਆ ਦਿਖਾਏ ਜਾਣਾ ਤੁਹਾਨੂੰ ਦੱਸੂ ਉਹਦੀ ਉੱਥੇ ਜਗ੍ਹਾ ਵੀ ਬਣੀ ਆ। ਆ ਇੱਥੋਂ ਐ ਗੱਡੀ ਲੰਘੀ ਉੱਤੋਂ ਦੀ ਮੋੜ ਤੇ ਉਹਨੇ ਲੰਘਾ ਲਈ ਮੂਰੇ ਉਹ ਸਕੂਟਰੀ ਕੋਲ ਉਹਨੇ ਮੂਰੇ ਕਰ ਲਈ ਗੱਡੀ।
ਅੱਛਾ ਅੱਛਾ
ਆ ਸਕੂਟਰੀ ਕੋਲੇ ਤੂੰ ਵੀਡੀਓ ਕੱਢ ਕੇ ਦੇਖ ਲਈ ਆ ਸੀ। ਐ ਮੋੜਦਾ ਇੱਥੇ ਅੜ ਗਿਆ ਜੱਟ।
ਉਹ ਚੌਂਤਰੇ ਚ ਹੋ ਗਏ
ਆ ਖੜੇ ਆ ਓਏ ਅੱਜ ਵੀ ਲੋਕ ਓਏ ਲੋਕ ਅੱਜ ਵੀ ਦੋ ਖੜੇ ਆ ਹਨਾ
ਇੱਥੇ ਅੜ ਗਿਆ ਸੀ ਜੱਟ। ਹਾਂ। ਇੱਥੇ ਇੱਥੇ ਅੜ ਗਿਆ ਤੇ ਆ ਆ ਮਾਰੇ ਕੰਧ 'ਚ ਫੈਰ ਇੱਥੇ।
ਨਾ ਇੱਥੇ ਕੀ ਹੋਇਆ ਸੀ?
ਇੱਥੇ ਫੈਰ ਵੱਜੇ ਕੰਧ 'ਚ।
ਅੱਛਾ। ਇੱਥੇ ਵੜ ਜਗ੍ਹਾ ਵੀ ਹੈ।
ਇੱਥੇ ਬਣਾਈ ਜਗ੍ਹਾ ਬਾਈ ਬਾਬੇ ਉਹਦੀ ਆਹ ਸੀ ਝੋਟੇ ਦੀ ਆਹ ਸੀ ਕਹਿੰਦੇ ਆਹ ਚੀਜ਼ ਬਣਾਈ ਹੋਈ ਆ ਆ
ਕੀ ਬਣਾਈ ਆ?
ਆ ਦੇਖ ਇੱਥੇ ਆ ਆ ਦੇ ਨਿਸ਼ਾਨ ਵੱਜੇ ਪਿਆ ਦੇ ਇੱਥੇ ਹੀ ਫੈਰ ਵੱਜੀ ਗਈ ਉਹ ਲਾਲ ਤੇ।
ਇੱਥੇ ਇੱਥੇ ਗੱਡੀ ਖੜੀ ਆ।
ਅੱਛਾ।
ਪੰਜ ਛੇ ਫੈਰ ਆ ਦੇ ਲਾਲ ਘਾਟੀਆਂ ਲਾ ਰੱਖੀਆਂ।
ਹੂੰ।
ਚੱਲ ਭਾਈ ਹੁਣ ਆ ਆਉਂਦੇ ਬਣਾ ਲਾਂਗੇ ਯਾਰ ਕੇਰਾਂ ਆਪਾਂ ਚੱਲ।